ਈ ਐਮ ਸੀ ਹੋਸਪਿਟਲ ਸੁਜਾਨਪੁਰ ਵੱਲੋਂ ਮੁਫਤ ਮੈਡੀਕਲ ਜਾਂਚ ਕੈਂਪ ਦਾ ਆਯੋਜਨ ਪਿੰਡ ਮੈਰਾ ਵਿਖੇ ਕੀਤਾ ਗਿਆ। ਸੁਜਾਨਪੁਰ, 1 ਜੂਨ। ਈ ਐਮ ਸੀ ਹੋਸਪਿਟਲ ਅੰਮ੍ਰਿਤਸਰ ਦੀ ਬ੍ਰਾਂਚ ਸੁਜਾਨਪੁਰ ਵੱਲੋਂ ਇੱਕ ਮੁਫਤ ਮੈਡੀਕਲ ਚੈੱਕ ਅਪ ਕੈਂਪ ਦਾ ਆਯੋਜਨ ਪਿੰਡ ਮੈਰਾ ਵਿਖੇ ਸਰਪੰਚ ਵਿੱਕੀ ਅਤੇ ਪੀਆਰਓ ਦਲਜੀਤ ਸਿੰਘ ਦੀ ਦੇਖਰੇਖ ਹੇਠ ਕੀਤਾ ਗਿਆ। ਕੈਂਪ ਵਿੱਚ ਡਾਕਟਰ ਅੰਗਦ ਹੱਡੀਆਂ ਦੇ ਮਾਹਿਰ, ਡਾਕਟਰ ਅਵਿਨਾਸ਼ ਮੈਡੀਕਲ ਅਫਸਰ ਅਤੇ ਉਹਨਾਂ ਦੀ ਟੀਮ ਵੱਲੋਂ ਲਗਭਗ 70 ਦੇ ਕਰੀਬ ਮਰੀਜ਼ਾਂ ਦੀ ਜਾਂਚ ਕੀਤੀ ਗਈ ਅਤੇ ਮੁਫਤ ਦਵਾਈਆਂ ਦਿੱਤੀਆਂ ਗਈਆਂ। ਡਾਕਟਰ ਅੰਗਦ, ਡਾਕਟਰ ਅਵਿਨਾਸ਼ ਅਤੇ ਪੀਆਰਓ ਦਲਜੀਤ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਸੁਜਾਨਪੁਰ ਹਲਕੇ ਦੇ ਵੱਖ-ਵੱਖ ਪਿੰਡਾਂ ਵਿੱਚ ਈ ਐਮ ਸੀ ਹਸਪਤਾਲ ਵੱਲੋਂ ਮੁਫਤ ਮੈਡੀਕਲ ਜਾਂਚ ਕੈਂਪ ਲਗਾਏ ਜਾਂਦੇ ਹਨ ਅਤੇ ਮਰੀਜ਼ਾਂ ਦੀ ਜਾਂਚ ਕਰਕੇ ਨੂੰ ਮੁਫਤ ਦਵਾਈਆਂ ਦਿੱਤੀਆਂ ਜਾਂਦੀਆਂ ਹਨ। ਉਹਨਾਂ ਕਿਹਾ ਕਿ ਸਾਨੂੰ ਗਰਮੀਆਂ ਦੇ ਇਸ ਮੌਸਮ ਦੌਰਾਨ ਕਿਸੇ ਵੀ ਕਿਸਮ ਦੀ ਸਰੀਰਕ ਪਰੇਸ਼ਾਨੀ ਆਉਣ ਤੇ ਤੁਰੰਤ ਨੇੜਲੇ ਡਾਕਟਰ ਦੀ ਸਲਾਹ ਲੈਣੀ ਚਾਹੀਦੀ ਹੈ। ਇਸ ਮੌਕੇ ਤੇ ਸ਼ਿਵਾਨੀ ਸਵਾਤੀ, ਡਾਕਟਰ ਕੁਸਮ, ਡਾਕਟਰ ਰਾਣਾ, ਸਾਬਕਾ ਸਰਪੰਚ ਸੁੱਖਾ ਸਿੰਘ, ਮੈਂਬਰ ਪੰਚਾਇਤ ਭੁਪਿੰਦਰ ਸਿੰਘ, ਰਮਨੀਕ ਸਿੰਘ, ਸੰਦੀਪ ਸਿੰਘ, ਕੁਲਦੀਪ ਸਿੰਘ, ਕਾਲਾ ਸਿੰਘ, ਬਾਬੂ ਰਾਮ, ਨਿਰਮਲ ਸਿੰਘ, ਗੁਰਦੀਪ ਸਿੰਘ, ਅਰਜਨ ਸਿੰਘ ਆਦਿ ਹਾਜ਼ਰ ਸਨ।
ਮੇਰਾ ਨਾਮ ਡਾਕਟਰ ਅਵਿਨਾਸ਼ ਹੈ ਜੀ। ਦੇਖੋ ਜੀ, ਅਸੀਂ ਇਹ ਆਈਪੀਡੀ ਜਿਹੜਾ ਕੈਂਪ ਲਗਾਇਆ ਹੈ, ਪੂਰੀ ਮੈਡੀਸਿਟੀ ਹਸਪੀਟਲ, ਜੋ ਕਿ ਈਐਮਸੀ ਹਸਪੀਟਲ ਦੀ ਬ੍ਰਾਂਚ ਹੈ, ਉਹਨਾਂ ਵੱਲੋਂ ਲਾਇਆ ਗਿਆ ਹੈ ਕਿ ਸਾਨੂੰ ਪਿੰਡ 'ਚ ਜਾਗਰੂਕਤਾ ਲਈ ਲਾਇਆ ਗਿਆ ਕਿ ਤਾਂ ਕਿ ਜਿਹੜੇ ਵੀ ਕਈ ਪਿੰਡਾਂ ਦੇ ਲੋਕ ਹੈ, ਆਪਣਾ ਚੈੱਕਅਪ ਨਹੀਂ ਕਰਾ ਪਾਉਂਦੇ, ਨਹੀਂ ਦਿਖਾ ਪਾਉਂਦੇ, ਉਹ ਅਸੀਂ ਆਪਾਂ ਇੱਕ ਵਾਰ ਫ੍ਰੀ ਕੈਂਪ ਲਾਇਆ ਹੈ ਤਾਂ ਕਿ ਉਹ ਚੰਗੀ ਤਰ੍ਹਾਂ ਚੈੱਕਅਪ ਕਰਾ ਪਾਉਣ, ਤਾਂ ਕਿ ਉਹਨਾਂ ਦੀ ਬਿਮਾਰੀਆਂ ਦੀ ਜਾਂਚ ਹੋ ਪਾਏ, ਕਿ ਕੋਈ ਵੀ ਜਾਂਚ ਹੈ ਉਹ ਪੂਰੀ ਕਰਾਉਣ ਲਈ ਆਪਾਂ ਹਸਪੀਟਲ ਲਈ ਉਹਨਾਂ ਨੂੰ ਐਡਵਾਈਸ ਕੀਤਾ ਹੈ। ਬਾਕੀ ਇੱਥੇ ਕਾਫੀ ਪੇਸ਼ੈਂਟ ਮੇਰੇ ਕੋਲ ਅੱਜ ਆ ਕੇ ਦਿਖਾ ਕੇ ਗਏ ਨੇ। ਮੇਰੇ ਨਾਲ ਡਾਕਟਰ ਅੰਗਦ ਨੇ, ਜੋ ਕਿ ਆਰਥੋਪੈਡਿਸ਼ਨ ਇੱਥੇ ਹੈਗੇ ਨੇ ਸਾਡੇ, ਉਹਨਾਂ ਨੇ ਵੀ ਕਾਫੀ ਪੇਸ਼ੈਂਟ ਦੇਖੇ ਆ। ਆਪਾਂ ਉਹਨਾਂ ਨੂੰ ਐਡਵਾਈਸ ਕੀਤਾ ਕਈਆਂ ਪੇਸ਼ੈਂਟਾਂ ਨੂੰ ਕਿ ਹਸਪੀਟਲ ਆ ਕੇ ਆਪਣੀ ਜਾਂਚਾਂ ਪੂਰੀਆਂ ਕਰਾਉਣ, ਤੇ ਇੱਥੇ ਆਪਾਂ ਕਾਫੀ ਲੋਕਾਂ ਨੂੰ ਫ੍ਰੀ ਮੈਡੀਸਨ ਦਿੱਤੀ ਹੈ ਤੇ ਫ੍ਰੀ ਕੈਂਪ ਲੱਗਿਆ ਗਿਆ ਆਪਣੇ ਹਸਪੀਟਲ।
ਅੱਗੇ ਵੀ ਕੈਂਪ ਲਗਾਇਆ ਜਾਏਗਾ ਜਾਂ ਇਹੀ ਜਗ੍ਹਾ ਕੈਂਪ ਲਗਾਇਆ ਜਾਏਗਾ?
ਨਹੀਂ ਨਹੀਂ ਜੀ, ਸਾਡੇ ਹਸਪੀਟਲ ਵੱਲੋਂ ਕਾਫੀ ਜਗ੍ਹਾ ਕੈਂਪ ਲਗਾਇਆ ਜਾਏਗਾ। ਪਹਿਲੇ ਵੀ ਅਸੀਂ ਕਾਫੀ ਕਾਫੀ ਜਗ੍ਹਾ ਕੈਂਪ ਲਗਾ ਚੁੱਕੇ ਹਾਂ ਤੇ ਫ੍ਰੀ ਮੈਡੀਸਨ ਦਿੱਤੀ ਜਾਂਦੀ ਹੈ ਹਸਪੀਟਲ ਵੱਲੋਂ, ਤੇ ਕਾਫੀ ਜਿੰਨਾ ਵੱਧ ਤੋਂ ਵੱਧ ਕੇ ਆਪਾਂ ਅੱਗੇ ਵਧਾਂਗੇ ਹਸਪੀਟਲ ਦੀ ਗਰੋਥ ਲਈ ਦੇ ਨਾਲ, ਤਾਂ ਕਿ ਪੇਸ਼ੈਂਟਾਂ ਦੀ ਸੇਵਾ ਕਰ ਪਾਈਏ, ਜ਼ਿਆਦਾ ਤੋਂ ਜ਼ਿਆਦਾ ਪਿੰਡਾਂ 'ਚ ਹੋ ਕੇ ਆਵਾਂਗੇ। ਹੁਣ ਇੱਦਾਂ ਹੈ ਕਿ ਆਪਾਂ ਜਿੱਥੇ ਅੱਜ ਇਹ ਮਹਿਰੇ ਪਿੰਡ 'ਚ ਕੈਂਪ ਲਾਇਆ ਜੀ, ਆਪਾਂ ਇਹ ਹੈ ਕਿ ਸਾਡੇ ਹਸਪੀਟਲ ਵੱਲੋਂ ਜਿੰਨੀ ਵੱਧ ਤੋਂ ਵੱਧ ਸਹੂਲਤਾਂ ਦਿੱਤੀਆਂ ਜਾਣ ਲੋਕਾਂ ਨੂੰ, ਉਹਦੇ ਕਰਕੇ ਆਪਾਂ ਕੈਂਪ ਲਗਾਇਆ ਹੈ, ਤਾਂ ਕਿ ਲੋਕੀ ਆਪਣੀ ਬਿਮਾਰੀਆਂ ਦੇ ਬਾਰੇ ਜਾਗਰੂਕ ਹੋਣ, ਠੀਕ ਹੈ, ਆਪਣੀ ਸਿਹਤ ਦਾ ਧਿਆਨ ਰੱਖਣ। ਕਈਆਂ ਪੇਸ਼ੈਂਟਾਂ ਨੂੰ ਨਹੀਂ ਪਤਾ ਲੱਗਦਾ ਬਿਮਾਰੀਆਂ ਬਾਰੇ, ਤੇ ਉਹ ਆਪਾਂ ਫ੍ਰੀ ਕੈਂਪ ਦੇ ਰਾਹੀਂ ਉਹਨਾਂ ਬਿਮਾਰੀਆਂ ਬਾਰੇ ਦੱਸੀਦਾ ਤੇ ਉਹਨਾਂ ਨੂੰ ਫ੍ਰੀ ਦਵਾਈਆਂ ਇੱਥੇ ਮੁਹੱਈਆ ਕੀਤੀਆਂ ਜਾਂਦੀਆਂ।
Angad Sandhu, MS ortho, EMC hospital. ਅਸੀਂ ਪਹਿਲਾਂ ਨਰੋਟ ਜੈਮਲ ਸਿੰਘ ਕਾਫੀ ਕੈਂਪ ਲਾਏ ਆ ਪਹਿਲਾਂ, ਹਨਾ। ਹੁਣ ਅਸੀਂ ਸੋਚਿਆ ਹੈ ਕਿ ਲੋਕਲ ਏਰੀਆ 'ਚ ਲਾਗੇ ਚਾਗੇ ਜਿਹੜੇ ਪਿੰਡ ਆ, ਇਹਨਾਂ 'ਚ ਵੀ ਕੈਂਪ ਲਾਏ ਜਾਣ, ਤਾਂ ਕਿ ਜਿਹੜੀ ਲੋਕਲ ਪੋਪੂਲੇਸ਼ਨ ਹੈ, ਇਹਨਾਂ ਨੂੰ ਫਾਇਦਾ ਹੋਵੇ ਕੈਂਪਾਂ ਦਾ।
ਤੇ ਵੱਧ ਤੋਂ ਵੱਧ ਜੇ ਕਿਸੇ ਪੇਸ਼ੈਂਟ ਦੇ ਜੋੜ ਦੁਖਦੇ ਆ, ਗੰਠੀਆ ਹੈਗਾ, ਯੂਰਿਕ ਐਸਿਡ ਜ਼ਿਆਦਾ ਜਾਂ ਜੋੜ ਖਰਾਬ ਨੇ ਜਾਂ ਕੋਈ ਫ੍ਰੈਕਚਰ ਆ, ਉਹ ਆ ਕੇ ਸਾਨੂੰ ਇੱਥੇ ਕੈਂਪਾਂ 'ਚ ਦਿਖਾ ਸਕਦੇ ਆ ਤੇ ਸਾਡੀ ਸਹੂਲੀਅਤ ਲੈ ਸਕਦੇ ਆ।
ਕਿਹੜੀ ਕਿਹੜੀ ਸੁਵਿਧਾ ਦਿੱਤੀ ਇਹ ਕੈਂਪ ਦੇ ਵਿੱਚ?
ਕੈਂਪ ਦੇ ਵਿੱਚ ਫਿਲਹਾਲ ਇੱਥੇ ਸ਼ੂਗਰ, ਸਾਰੀਆਂ ਦਵਾਈਆਂ, ਬੀਪੀ, ਵਾਈਟਲ ਸਾਰੇ ਮੋਨੀਟਰ ਹੋ ਕੇ, ਸਾਡੇ ਕੋਲ ਸਾਰੇ ਸਪੈਸ਼ਲਿਸਟ ਹੁੰਦੇ ਆ ਇੱਥੇ ਤੇ ਕੋਈ ਵੀ ਪ੍ਰੋਬਲਮ ਅਸੀਂ ਐਡਵਾਈਜ਼ ਕਰ ਸਕਦੇ ਹਾਂ, ਬਟ ਫਰਦਰ ਮੈਨੇਜਮੈਂਟ ਲਈ ਉਹਨਾਂ ਪੇਸ਼ੈਂਟਾਂ ਨੂੰ ਹਸਪੀਟਲ 'ਚ ਆਉਣਾ ਪਊਗਾ।
ਹਸਪੀਟਲ ਦਾ ਕੀ ਟਾਈਮਿੰਗ ਰਹੇਗਾ?
ਹਸਪੀਟਲ ਸਾਡਾ ਵੈਸੇ ਤੇ 24 ਘੰਟੇ ਖੁੱਲ੍ਹਾ ਰਹਿੰਦਾ, ਬਟ 9 ਤੋਂ 5 ਵਜੇ ਤੱਕ ਸਾਰੇ ਡਾਕਟਰ ਉੱਥੇ ਹੁੰਦੇ ਆ।